ਤੇ ਇਹ ਦੇਖੋ, ਮਿੱਠੂ ਨਹਾਂਦਾ ਪਿਆ ਹੈ ਜੀ। ਸਵੇਰੇ ਸਵੇਰੇ ਕਿਹੜਾ ਨਹਾਂਦਾ ਵਾ ਤੇ ਕਿਹੜਾ ਨਹੀਂ ਨਹਾਂਦਾ, ਕਮੈਂਟ ਕਰਕੇ ਜ਼ਰੂਰ ਦੱਸੋ। ਜ਼ਿਆਦਾਤਰ ਬੱਚੇ ਜਿਹੜੇ ਆ ਨਹਾਉਣ ਤੋਂ ਜਿਹੜੇ ਆ ਉਹ ਤੰਗ ਹੀ ਰਹਿੰਦੇ ਆ ਕਿ ਉਹਨਾਂ ਨੂੰ ਨਹਾਉਣਾ ਨਾ ਪਵੇ, ਪਰ ਤੁਸੀਂ ਦੇਖ ਸਕਦੇ ਹੋ ਮਿੱਠੂ ਜਿਹੜਾ ਵਾ ਉਹ ਨਹਾ ਰਿਹਾ ਵਾ। ਮਿੱਠੂ, ਨਹਾ ਲਿਆ? ਮੈਂ ਫਿਰ ਤੋਂ ਸਾਰੇ ਸਰੋਤਿਆਂ ਨੂੰ ਕਹਾਂਗਾ, ਜੇ ਪੰਛੀ ਤੁਹਾਡੇ ਕੋਲ ਹੈਗੇ ਆ, ਉਹਨਾਂ ਵਾਸਤੇ ਜਿਸ ਤਰ੍ਹਾਂ ਗਰਮੀਆਂ ਆ ਗਈਆਂ ਵਾ, ਆਪਣੇ ਕੋਠੇ ਦੀਆਂ ਛੱਤਾਂ ਉੱਤੇ ਕੋਈ ਬਰਤਨ ਰੱਖ ਦਿਓ ਜਿਹਨਾਂ ਵਿੱਚ ਪਾਣੀ ਪਾ ਕੇ, ਤੇ ਤਾਂ ਕਿ ਉਹ ਪਾਣੀ ਪੀ ਵੀ ਸਕਣ ਤੇ ਗਰਮੀ ਦੇ ਵਿੱਚ ਆਪਣਾ ਜਿਹੜਾ ਕਿ ਨਹਾ ਸਕਣ। ਆਹ ਤੁਸੀਂ ਦੇਖ ਸਕਦੇ ਜੇ, ਜਿਵੇਂ ਮਿੱਠੂ ਜਿਹੜਾ ਕਿ ਨਹਾ ਵੀ ਰਿਹਾ ਵਾ ਤੇ ਪਾਣੀ ਵਿੱਚੋਂ ਹੀ ਪੀ ਜਾ ਰਿਹਾ ਵਾ। ਤੇ ਪਲੀਜ਼ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਆਪਣੇ ਕੋਠੇ ਦੀਆਂ ਛੱਤਾਂ ਤੇ ਜਿੱਥੇ ਥੋੜ੍ਹੀ ਛਾਂ ਹੋਵੇ, ਉੱਥੇ ਪਾਣੀ ਜ਼ਰੂਰ ਰੱਖੋ, ਤਾਂ ਕਿ ਜਿਹੜੇ ਪੰਛੀ ਆ ਉਹ ਪਾਣੀ ਪੀ ਸਕਣ ਤੇ ਗਰਮੀ ਤੋਂ ਆਪਣਾ ਨਹਾ ਕੇ ਰਾਹਤ ਪਾ ਸਕਣ। ਜਿਸ ਤਰ੍ਹਾਂ ਕਿ ਆਹ ਦੇਖ ਸਕਦੇ ਤੁਸੀਂ ਕਿ ਕਿਉਂਕਿ ਵੱਡੇ ਬਰਤਨ ਦੇ ਵਿੱਚ ਇਹ ਹੁੰਦਾ ਕਿ ਇਹ ਵਿੱਚ ਵੜ ਨਹੀਂ ਸਕਦੇ, ਥਾਲੀ ਦੇ ਵਿੱਚ ਹੀ ਇਹਨੂੰ ਪਾਣੀ ਪਾ ਕੇ ਦੇ ਦਿੱਤਾ ਵਾ, ਤੂੰ ਆਪਣਾ ਨਹਾ, ਤੇ ਮਜ਼ੇ ਨਾਲ ਨਹਾ ਰਿਹਾ ਵਾ।